ਤੇ ਮੇਰੀ ਸਭ ਤੋਂ ਵੱਡੀ ਸਟਰੈਂਥ। ਮੈਂ ਹਮੇਸ਼ਾ ਸੋਚਣਾ ਕਿ ਮੈਂ ਇੰਨੀ ਖੁਸ਼ਕਿਸਮਤ ਹਾਂ ਕਿ ਜਿਹਨੂੰ ਸਾਰੀ ਦੁਨੀਆ ਇੰਨਾ ਪਿਆਰ ਕਰਦੀ ਹੈ, ਮੈਂ ਉਹਨਾਂ ਦੀ ਬੇਟੀ ਹਾਂ, ਉਹ ਮੇਰੇ ਨੇ। ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ। ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਦੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ। ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਨੇ ਮੇਰੇ ਡੈਡੀ, ਇਹਨਾਂ ਦੇ ਹਰ ਕੱਪੜਾ ਜੱਚਦਾ, ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ। ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਉਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ। ਮੈਂ ਕਿੰਨੀ ਦੇਰ ਉਸੇ ਕਮਰੇ 'ਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਹੈ। ਫਿਰ ਸ਼ਾਮ ਨੂੰ ਜਦੋਂ ਪੀ ਏ ਯੂ ਤੋਂ ਛੁੱਟੀ ਹੋਣੀ ਤੇ ਗੇਟ ਤੇ ਡੈਡੀ ਦੀ ਕਾਰ ਦਾ ਹਾਰਨ ਵੱਜਣਾ ਤੇ ਮੈਨੂੰ ਚਾਅ ਚੜ੍ਹ ਜਾਣਾ ਕਿ ਡੈਡੀ ਆ ਗਏ। ਰਾਤ ਨੂੰ ਮੈਂ ਤੇ ਪੁਖਰਾਜ, ਸਾਨੂੰ ਹਮੇਸ਼ਾ ਹੁੰਦਾ ਸੀ ਕਿ ਅਸੀਂ ਡੈਡੀ ਮੰਮਾ ਨਾਲ ਹੀ ਸੋਈਏ। ਅਸੀਂ ਚਾਰਾਂ ਨੇ ਇੱਕੋ ਇੱਕੋ ਬੈੱਡ ਤੇ ਫਸ ਕੇ ਸੌਂਦੇ ਹੁੰਦੇ ਸੀ। ਅਸੀਂ ਫਿਰ ਵੱਡੇ ਹੋ ਗਏ, ਇੱਕ ਬੈੱਡ ਤੇ ਟਾਈਟ ਹੋਣ ਲੱਗ ਗਏ, ਪਰ ਅਸੀਂ ਆਪਣੇ ਰੂਮ 'ਚ ਨਹੀਂ ਸੀ ਸੌਂਦੇ। ਅਸੀਂ ਗੱਦੇ ਲਿਆਣੇ ਫਿਰ ਕਿ ਅਸੀਂ ਸੌਣਾ ਤਾਂ ਤੁਹਾਡੇ ਕੋਲ ਹੀ ਸੌਣਾ। ਜੇ ਤੁਸੀਂ ਮੇਰੀ ਸਭ ਤੋਂ ਵੱਡੀ ਸਟਰੈਂਥ ਸੀ ਤਾਂ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਵੀ ਤੁਸੀਂ ਹੀ ਸੀ। ਜੇ ਕਦੇ ਤੁਹਾਡਾ ਕਦੇ ਵੀ ਕੁਝ ਦੁਖਣਾ ਤਾਂ ਮੇਰੀ ਜਾਨ ਨਿਕਲ ਜਾਂਦੀ ਸੀ। ਤੁਸੀਂ ਮੈਂ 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 ਰਾਤਾਂ ਨੂੰ ਉੱਠ ਉੱਠ ਕੇ ਦੇਖਣਾ ਕਿ ਠੀਕ ਨੇ, ਸੁੱਤੇ ਪਏ ਨੇ।
ਤੁਸੀਂ ਜ਼ਿੰਦਗੀ ਦਾ ਹਰ ਸਬਕ ਸਿਖਾਇਆ, ਪਰ ਆਪਣੇ ਬਿਨਾਂ ਜੀਣਾ ਨਹੀਂ ਸਿਖਾਇਆ। ਹੁਣ ਮੈਂ ਜਦ ਅੱਖਾਂ ਬੰਦ ਕਰਦੀ ਹਾਂ ਤਾਂ ਤੁਸੀਂ ਦਿਖਦੇ ਹੋ। ਮੇਰੇ ਕੰਨਾਂ ਵਿੱਚ ਤੁਹਾਡੀ ਤੁਹਾਡੀਆਂ ਕਿਲਕਾਰੀਆਂ ਵਾਲੀਆਂ ਕਲਕਾਰੀਆਂ ਵਾਲਾ ਹਾਸਾ ਗੂੰਜਦਾ। ਤੁਹਾਡੀਆਂ ਸ਼ਰਾਰਤਾਂ ਯਾਦ ਆਉਂਦੀਆਂ ਨੇ, ਤੁਹਾਡਾ ਗੱਲ-ਗੱਲ ਤੇ ਮੈਨੂੰ ਛੇੜਨਾ ਯਾਦ ਆਉਂਦਾ ਹੈ। ਛੋਟੇ ਹੁੰਦਿਆਂ ਹੋਰਰ ਸੀਰੀਅਲਸ ਆਉਂਦੇ ਹੁੰਦੇ ਸੀ, ਦ ਜ਼ੀ ਹੋਰਰ ਸ਼ੋ, ਆਹਟ। ਉਹਨਾਂ ਨੇ ਸਾਨੂੰ ਹਨੇਰਾ ਕਰਕੇ ਦਿਖਾਣਾ ਤੇ ਬਾਅਦ ਚੋਂ ਸਾਨੂੰ ਡਰਾਈ ਜਾਣਾ, ਡਰਾਉਣੀਆਂ ਆਵਾਜ਼ਾਂ ਕੱਢ ਕੇ, ਕਦੇ ਇੱਧਰ ਦੀ ਹੱਥ ਆ ਗਿਆ, ਕਦੇ ਇੱਧਰ ਦੀ ਹੱਥ ਆ ਗਿਆ। ਹਜੇ ਵੀ ਜਦ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਤਾਂ ਤੁਹਾਡੀ ਤੰਦਰੁਸਤੀ ਦੀ ਅਰਦਾਸ ਸਭ ਤੋਂ ਪਹਿਲਾਂ ਮੂੰਹ ਤੇ ਆਉਂਦੀ ਹੈ।
Brilliance and able to capture the essence of life in Punjab was credible.
ਜੋ ਮੈਂ ਤੁਹਾਡੇ ਲਈ ਮਹਿਸੂਸ ਕਰਦੀ ਹਾਂ, ਮੈਂ ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ, ਉਹ ਮੇਰੇ ਲਈ ਨਾਮੁਮਕਿਨ ਹੈ ਤੇ ਆਹ ਸ਼ਬਦ ਉਸ ਅੱਗੇ ਬਹੁਤ ਛੋਟਾ ਹੈ।
The memorable characters he played left the lasting imprint on the public memory. He made lakhs of people laugh, and I am sure he will be continue to evoke joyful memories long after he is gone.
ਤੁਸੀਂ ਤਾਂ ਚਲੇ ਗਏ, ਪਰ ਤੁਹਾਡਾ ਅਹਿਸਾਸ ਹਮੇਸ਼ਾ ਸਾਡੇ ਅੰਦਰ ਰਹੇਗਾ। ਤੁਸੀਂ ਬਹੁਤ ਯਾਦ ਆਉਂਗੇ।
I can understand the profound grief of uh, logi- uh, losing a dear one.
ਧੰਨਵਾਦ।
I wish you and your family strength in, his- in this difficult time.
Time of grief.
ਜਿੰਨਾ ਪਿਆਰ ਅੱਜ ਮੇਰੇ ਉਸ ਵੀਰ ਨੂੰ ਮਿਲ ਰਿਹਾ,
ਉਹਨਾਂ ਨਾਲ ਦਿਆਂ ਨੂੰ
ਜੀ ਕਾ ਖਾਲਸਾ ਨੂੰ ਹੋਣੀ ਜ਼ਿੰਦਗੀ ਫਿਲਮ ਇੰਡਸਟਰੀ 'ਚ ਕੰਮ ਕੀਤਾ ਤੇ ਜਦੋਂ ਮੈਂ ਉਹਨਾਂ ਦੇ ਪਰਿਵਾਰ ਵੱਲ ਦੇ ਕੋ ਬਹੁ ਪਰਿਵਾਰ
ਅਨਲਿਮਟਿਡ। ਮੈਂ ਹੁਣ ਬੇਨਤੀ ਕਰ ਰਿਹਾ ਕਿ ਜਸਵਿੰਦਰ ਭੱਲਾ ਤੇ ਮੇਰਾ ਉਹ ਜਮਾਤੀ ਜਿਹੜਾ ਕੱਲ੍ਹ ਹੀ ਅਮਰੀਕਾ ਤੋਂ ਪਹੁੰਚਿਆ, ਯੂਟਾ ਸਟੇਟ।
ਕਹੋ ਨਾਨਕ ਥਿਰ ਕਿਛ ਨਾਹੀ ਸੁਪਨੇ ਜਿਉ ਸੰਸਾਰ। ਪਰ ਐਸਾ ਭਿਆਨਕ ਸੁਪਨਾ ਅਸੀਂ ਕਦੇ ਨਹੀਂ ਦੇਖਣਾ ਚਾਹੁੰਦੇ, ਰੱਬ ਕਦੇ ਨਾ ਦਿਖਾਵੇ ਇਹੋ ਜਿਹਾ ਭਿਆਨਕ ਸੁਪਨਾ।
ਅਸੀਂ ਦੋ ਹਜ਼ਾਰ ਪੰਦਰਾਂ ਚ ਮੈਂ ਤੇ ਭੱਲਾ ਸਾਹਿਬ ਯੂਟਾ ਗਏ। ਉੱਥੋਂ ਦੇ ਗਵਰਨਰ ਨੇ ਸਪੈਂਸਰ ਕਾਕਸ, ਅੱਜ ਵੀ ਉਹ ਗਵਰਨਰ ਨੇ, ਉਹ ਸਾਨੂੰ ਆਪਣੇ ਗੋਲਡ ਰੂਮ 'ਚ ਲੈ ਕੇ ਗਏ, ਸਾਨੂੰ ਬਹੁਤ ਪਿਆਰ ਕੀਤਾ, ਉਹਨਾਂ ਨੇ ਦੁੱਖ ਮਨਾਇਆ।
ਔਰ ਸਾਰਿਆਂ ਦੇ ਮਨ 'ਚ ਇੱਕੋ ਹੀ ਗੱਲ ਹੈ ਕਿ ਕਾਸ਼ ਇਹ ਸੁਪਨਾ ਹੁੰਦਾ, ਅਸੀਂ ਅੱਖ ਖੋਲ੍ਹਦੇ ਤੇ ਪਤਾ ਲੱਗਦਾ ਕਿ ਨਹੀਂ, ਇਹ ਸਿਰਫ ਇੱਕ ਡਰਾਵਣਾ ਸੁਪਨਾ ਸੀ।
ਇਹ ਵੀਰ ਮਨਮੋਹਨ ਗਰੇਵਾਲ ਚਿੱਠੀ ਲੈ ਕੇ ਆਇਆ ਗਵਰਨਰ ਅਮਰੀਕਾ ਤੋਂ, ਯੂਟਾ ਸਟੇਟ ਦੇ ਗਵਰਨਰ ਸਪੈਂਸਰ ਕਾਕਸ ਸਾਹਿਬ ਦੀ, ਮਨਮੋਹਨ ਗਰੇਵਾਲ ਜੀ, ਦੋ ਮਿੰਟ ਆਓ ਮੰਚ ਤੇ।
ਸਰਦਾਰ ਜਸਵਿੰਦਰ ਸਿੰਘ ਭੱਲਾ, ਉਹਨਾਂ ਬਾਰੇ ਬਹੁਤ ਕੁਝ ਤੁਸੀਂ ਸੁਣਿਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਕੋਲੋਂ, ਉਹਨਾਂ ਦੇ ਕੁਲੀਗਸ ਕੋਲੋਂ, ਉਹਨਾਂ ਦੇ ਸਾਥੀਆਂ ਕੋਲੋਂ।
ਇਹ ਛਿਆਸੀ ਭੱਲਾ ਜੀ ਦੇ ਜਮਾਤੀ ਬਣ ਗਏ ਸੀ, ਮੇਰੇ ਤੋਂ ਇੱਕ ਸਾਲ ਸੀਨੀਅਰ ਨੇ ਭੱਲਾ ਦੀ ਫਰੈਂਡਸ਼ਿਪ 'ਚ।
ਪਰ ਫਿਲਮ ਇੰਡਸਟਰੀ ਦੇ ਵਿੱਚ ਭੱਲਾ ਸਾਹਿਬ ਦੀ ਜੋ ਬੁਲੰਦੀ ਸੀ, ਜੋ ਸ਼ਖਸੀਅਤ ਸੀ, ਉਹਨੂੰ ਸਾਡੇ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ, ਕਿਉਂਕਿ ਮੈਕਸੀਮਮ ਕੰਮ ਸਾਡੀ ਆ ਟੀਮ ਨੇ ਉਹਨਾਂ ਦੇ ਨਾਲ ਕੀਤਾ ਹੈ।
ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਬਤੌਰ ਕਲਾਕਾਰ ਨਹੀਂ, ਉਹਨਾਂ ਦੇ ਜੂਨੀਅਰ, ਉਹਨਾਂ ਦੇ ਸਾਥੀ ਸਮਝ ਕੇ ਗੱਲ ਕਰੀਏ ਨਾ।
ਅਚਿੰਤੇ ਬਾਝ ਪਏ।
ਪਿੱਛੇ ਗਿੱਪੀ ਹੁਣੀ ਬੈਠੇ ਨੇ, ਬੀਨੂ ਜੀ ਬੈਠੇ ਨੇ, ਕਥੂਰੀਆ ਸਾਹਿਬ ਬੈਠੇ ਨੇ, ਮਤਲਬ ਹੈਰੀ ਜੀ, ਮਤਲਬ ਸਾਰਾ ਸਾਡਾ ਟੀਮ ਬੈਠੀ ਹੈ ਪਿੱਛੇ।
ਸਮੂਹ ਸਾਧ ਸੰਗਤ ਜੀ, ਜਿਸ ਵਿੱਚ ਭੱਲਾ ਪਰਿਵਾਰ, ਬਾਲਮੁਕੰਦ ਸ਼ਰਮਾ ਪਰਿਵਾਰ, ਸਿਆਸੀ ਪਰਿਵਾਰ, ਬਾਲੀਵੁੱਡ ਪਰਿਵਾਰ, ਬਾਲੀਵੁੱਡ ਪਰਿਵਾਰ, ਹਾਲੀਵੁੱਡ ਪਰਿਵਾਰ,
ਸਾਨੂੰ ਕਲਾਕਾਰਾਂ ਨੂੰ ਉਹਨਾਂ ਤੋਂ ਜੂਨੀਅਰ ਜਿਹੜੇ ਸਾਨੂੰ ਐਂ ਲੱਗਦਾ ਜਿੱਦਾਂ ਘਰ ਚੋਂ ਪਿਓ ਚਲਾ ਗਿਆ ਹੁੰਦਾ। ਸਾਡੀ ਇੰਡਸਟਰੀ ਅੱਜ ਇਸ ਤਰ੍ਹਾਂ ਖਲਾ ਮਹਿਸੂਸ ਕਰ ਰਹੀ ਹੈ। ਔਰ ਬਹੁਤ ਜ਼ਿਆਦਾ ਵਕਤ ਨਹੀਂ ਲੈਣਾ, ਮੈਨੂੰ ਪਤਾ ਕਿ ਵਕਤ ਦੀ ਬਹੁਤ ਕਮੀ ਹੈ, ਸਿਰਫ ਇੰਨਾ ਜ਼ਰੂਰ ਕਵਾਂਗਾ ਜੀ,
ਈਵਨ ਲਾਹੌਰੀਵੁੱਡ ਪਰਿਵਾਰ।
ਪੰਜਾਬੀਆਂ ਦੇ ਦਿਲਾਂ 'ਚ ਧੜਕਣ ਨੇ, ਆਪਣੀ ਕਮੇਡੀ ਦੇ ਜ਼ਰੀਏ ਆਪਣੇ ਸਿੱਕਾ ਮਨਵਾ ਚੁੱਕੇ ਨੇ।
ਗੁਰੂ ਨਾਨਕ ਦੇ ਸੱਚ ਦੇ ਮਾਰਗ ਤੇ ਚੱਲਣ ਵਾਲੇ ਭੱਲਾ ਕੁਲ ਦੇ ਮੇਰੇ ਨਿੱਘੇ ਦੋਸਤ ਦਾ
ਇਸ ਤੋਂ ਬਾਅਦ ਮੈਂ ਕੋਈ ਜ਼ਿਕਰ ਕਰੂੰਗਾ, ਸਾਡੇ ਪਾਸ ਜੋ ਸ਼ੋਕ ਮਤੇ ਆਏ ਆ ਮੈਂ ਬਾਅਦ 'ਚ ਦੱਸੂੰਗਾ। ਪਹਿਲਾਂ ਘੁੱਗੀ ਜੀ, ਗੁਰਪ੍ਰੀਤ ਜੀ।
ਹਿਰਦਾ ਵਲੂੰਧਰਨ ਵਾਲੀ ਖਬਰ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਸ਼ੋਕ ਦੀ ਸੁਨਾਮੀ, ਸੋਸ਼ਲ ਮੀਡੀਆ ਤੇ ਹੜ੍ਹ, ਚਹੇਤਿਆਂ ਦੇ ਸੋਗ, ਸ਼ਰਧਾਂਜਲੀਆਂ ਦੇ ਦਰਿਆ ਵਹਾ ਦਿੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਿਛ ਨਾਹੀ, ਸੁਪਨੇ ਜਿਉ ਸੰਸਾਰ।
ਜਦੋਂ ਦੀ ਮੈਂ ਸੁਰਤ ਸੰਭਾਲੀ ਹੈ,
ਪਰ ਐਸਾ ਭਿਆਨਕ ਸੁਪਨਾ ਅਸੀਂ ਕਦੇ ਨਹੀਂ ਦੇਖਣਾ ਚਾਹੁੰਦੇ, ਰੱਬ ਕਦੇ ਨਾ ਦਿਖਾਵੇ ਇਹੋ ਜਿਹਾ ਭਿਆਨਕ ਸੁਪਨਾ।
ਮੇਰਾ ਦਿਨ ਤੁਹਾਡੇ ਤੋਂ ਸ਼ੁਰੂ ਹੁੰਦਾ ਸੀ ਤੇ ਰਾਤ ਤੁਹਾਡੇ ਤੇ ਖਤਮ ਹੁੰਦੀ ਸੀ।
ਔਰ ਸਾਰਿਆਂ ਦੇ ਮਨ 'ਚ ਇੱਕੋ ਹੀ ਗੱਲ ਹੈ ਕਿ ਕਾਸ਼ ਇਹ ਸੁਪਨਾ ਹੁੰਦਾ, ਅਸੀਂ ਅੱਖ ਖੋਲ੍ਹਦੇ ਤੇ ਪਤਾ ਲੱਗਦਾ ਕਿ ਨਹੀਂ, ਇਹ ਸਿਰਫ ਇੱਕ ਡਰਾਵਣਾ ਸੁਪਨਾ ਸੀ।
ਤੁਸੀਂ ਹਮੇਸ਼ਾ ਮੇਰਾ ਮਾਣ ਰਹੇ ਹੋ ਤੇ ਮੇਰੀ ਸਭ ਤੋਂ ਵੱਡੀ ਸਟਰੈਂਥ।
ਸਰਦਾਰ ਜਸਵਿੰਦਰ ਸਿੰਘ ਭੱਲਾ, ਉਹਨਾਂ ਬਾਰੇ ਬਹੁਤ ਕੁਝ ਤੁਸੀਂ ਸੁਣਿਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਕੋਲੋਂ, ਉਹਨਾਂ ਦੇ ਕੁਲੀਗਸ ਕੋਲੋਂ, ਉਹਨਾਂ ਦੇ ਸਾਥੀਆਂ ਕੋਲੋਂ, ਪਰ ਫਿਲਮ ਇੰਡਸਟਰੀ ਦੇ ਵਿੱਚ ਭੱਲਾ ਸਾਹਿਬ ਦੀ ਜੋ ਬੁਲੰਦੀ ਸੀ, ਜੋ ਸ਼ਖਸੀਅਤ ਸੀ, ਉਹਨੂੰ ਸਾਡੇ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ, ਕਿਉਂਕਿ ਮੈਕਸੀਮਮ ਕੰਮ ਸਾਡੀ ਆ ਟੀਮ ਨੇ ਉਹਨਾਂ ਦੇ ਨਾਲ ਕੀਤਾ ਹੈ।
ਮੈਂ ਹਮੇਸ਼ਾ ਸੋਚਣਾ ਕਿ ਮੈਂ ਇੰਨੀ ਖੁਸ਼ਕਿਸਮਤ ਹਾਂ ਕਿ ਜਿਹਨੂੰ ਸਾਰੀ ਦੁਨੀਆ ਇੰਨਾ ਪਿਆਰ ਕਰਦੀ ਹੈ, ਮੈਂ ਉਹਨਾਂ ਦੀ ਬੇਟੀ ਹਾਂ, ਉਹ ਮੇਰੇ ਨੇ।
ਅਸੀਂ ਅੱਜ ਬਤੌਰ ਕਲਾਕਾਰ ਨਹੀਂ, ਉਹਨਾਂ ਦੇ ਜੂਨੀਅਰ, ਉਹਨਾਂ ਦੇ ਸਾਥੀ ਸਮਝ ਕੇ ਗੱਲ ਕਰੀਏ ਨਾ, ਪਿੱਛੇ ਗਿੱਪੀ ਹੁਣੀ ਬੈਠੇ ਨੇ, ਬੀਨੂ ਜੀ ਬੈਠੇ ਨੇ, ਕਥੂਰੀਆ ਸਾਹਿਬ ਬੈਠੇ ਨੇ, ਮਤਲਬ ਹੈਰੀ ਜੀ, ਮਤਲਬ ਸਾਰਾ ਸਾਡਾ ਟੀਮ ਬੈਠੀ ਹੈ ਪਿੱਛੇ।
ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ।
ਸਾਨੂੰ ਕਲਾਕਾਰਾਂ ਨੂੰ, ਉਹਨਾਂ ਤੋਂ ਜੂਨੀਅਰ ਜਿਹੜੇ, ਸਾਨੂੰ ਐਂ ਲੱਗਦਾ ਜਿੱਦਾਂ ਘਰ ਚੋਂ ਪਿਓ ਚਲਾ ਗਿਆ ਹੁੰਦਾ।
ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਦੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ
ਸਾਡੀ ਇੰਡਸਟਰੀ ਅੱਜ ਇਸ ਤਰ੍ਹਾਂ ਖਲਾ ਮਹਿਸੂਸ ਕਰ ਰਹੀ ਹੈ। ਔਰ ਬਹੁਤ ਜ਼ਿਆਦਾ ਵਕਤ ਨਹੀਂ ਲੈਣਾ, ਮੈਨੂੰ ਪਤਾ ਕਿ ਵਕਤ ਦੀ ਬਹੁਤ ਕਮੀ ਹੈ, ਸਿਰਫ ਇੰਨਾ ਜ਼ਰੂਰ ਕਵਾਂਗਾ ਜੀ
ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ।
ਕਿ ਅੱਜ
ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਣਾ
ਹੁਣੇ ਜਿਸ ਤਰ੍ਹਾਂ ਯੂਨੀਵਰਸਿਟੀ ਤੋਂ ਆਏ ਉਹਨਾਂ ਦੇ ਕੁਲੀਗਸ, ਮਾਨਯੋਗ ਵੀਸੀ ਸਾਹਿਬ ਵੀ ਜੋ ਭੱਲਾ ਸਾਹਿਬ ਬਾਰੇ ਦੱਸ ਕੇ ਗਏ, ਤਾਂ ਐਂ ਲੱਗਾ ਕਿ ਜਿਵੇਂ ਉਹ ਇਨਸਾਨ ਫੁੱਲ ਟਾਈਮ ਇੱਕ EMPLOYEE ਸੀ।
ਕਿ ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਨੇ ਮੇਰੇ ਡੈਡੀ, ਇਹਨਾਂ ਦੇ ਹਰ ਕੱਪੜਾ ਜੱਚਦਾ,
ਡਾਕਟਰ ਜਸਵਿੰਦਰ ਭੱਲਾ, ਜਿਨ੍ਹਾਂ ਨੇ ਲਾਈਫ ਟਾਈਮ ਸਿਰਫ ਪੜ੍ਹਾਇਆ ਹੀ ਹੈ। ਜੇ ਅਸੀਂ ਬੋਲਾਂਗੇ ਤਾਂ ਲੱਗੇਗਾ ਬੰਦਾ ਫੁੱਲ ਟਾਈਮ ਐਕਟਰ ਸੀ, ਉਹਨੇ ਸਾਰੀ ਜ਼ਿੰਦਗੀ ਫਿਲਮ ਇੰਡਸਟਰੀ 'ਚ ਕੰਮ ਕੀਤਾ।
ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ।
ਤੇ ਜਦੋਂ ਮੈਂ ਉਹਨਾਂ ਦੇ ਪਰਿਵਾਰ ਵੱਲ ਦੇਖਦਾ ਤੇ ਮੈਨੂੰ ਲੱਗਦਾ ਬੰਦੇ ਨੇ ਕੁਝ ਨਹੀਂ ਕੀਤਾ, ਸਿਰਫ ਫੁੱਲ ਟਾਈਮ ਇੱਕ ਫੈਮਿਲੀ ਮੈਨ ਸੀ ਜਿਹਨੇ ਸਿਰਫ ਆਪਣੇ ਪਰਿਵਾਰ ਨੂੰ ਵਕਤ ਦਿੱਤਾ।
ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਉਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ।
ਔਰ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਇੱਕ ਗੱਲ ਦੱਸਣ ਲੱਗਾ, ਹਰ ਚੰਗੀ ਚੀਜ਼ ਕਿਸੇ ਤੋਂ ਸਿੱਖਣੀ ਚਾਹੀਦੀ ਹੈ।
ਮੈਂ ਕਿੰਨੀ ਦੇਰ ਉਸੇ ਕਮਰੇ 'ਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਹੈ।
ਜਿਹੜੀ ਮੈਂ ਭੱਲਾ ਸਾਹਿਬ ਤੋਂ ਪਹਿਲੀ ਚੀਜ਼ ਸਿੱਖੀ ਸੀ, ਉਹ ਕੋਈ ਕਲਾ ਨਾਲ ਸੰਬੰਧਿਤ ਨਹੀਂ ਸੀ, ਉਹ ਇੱਕ ਫੈਮਿਲੀ ਮੈਨ ਨਾਲ ਸੰਬੰਧਿਤ ਚੀਜ਼ ਸੀ। ਮੈਂ ਦਿੱਲੀ ਏਅਰਪੋਰਟ ਤੇ ਮਿਲਿਆ ਅਚਾਨਕ ਕਿਤੇ, ਉਹ ਆਪਣੇ ਪਰਿਵਾਰ ਦੇ ਨਾਲ ਉਦੋਂ ਪੁਖਰਾਜ ਤੇ ਜੀਨੂ ਹੁਣੀ ਛੋਟੇ ਛੋਟੇ ਸੀ, ਉਹ ਵਿਦੇਸ਼ ਚੱਲੇ ਸੀ ਤੇ ਮੈਂ ਕਿਤੋਂ ਬਾਹਰੋਂ ਆਇਆ ਸੀ।
ਫਿਰ ਸ਼ਾਮ ਨੂੰ ਜਦੋਂ ਪੀ ਏ ਯੂ ਤੋਂ ਛੁੱਟੀ ਹੋਣੀ ਤੇ ਗੇਟ ਤੇ ਡੈਡੀ ਦੀ ਕਾਰ ਦਾ ਹਾਰਨ ਵੱਜਣਾ ਤੇ ਮੈਨੂੰ ਚਾਅ ਚੜ੍ਹ ਜਾਣਾ ਕਿ ਡੈਡੀ ਆ ਗਏ।
ਮੇਰਾ ਵੀ ਉਦੋਂ ਥੋੜ੍ਹੀ ਦੇਰ ਪਹਿਲਾਂ ਹੀ ਅਜੇ ਵਿਆਹ ਹੋਇਆ ਸੀ, ਨਿੱਕੇ ਨਿੱਕੇ ਨਿਆਣੇ ਸੀ। ਮੈਨੂੰ ਉਹਨਾਂ ਵੱਲ ਦੇਖ ਕੇ ਸਭ ਤੋਂ ਪਹਿਲੀ ਗੱਲ ਜਿਹੜੀ ਮੇਰੇ ਅੰਦਰ ਆਈ ਕਿ ਯਾਰ ਯੈਸ, ਬੀਇੰਗ ਅ ਫਾਦਰ ਸਭ ਤੋਂ ਪਹਿਲੀ ਗੱਲ ਇਹ ਹੋਣੀ ਚਾਹੀਦੀ ਹੈ ਕਿ ਆਪਣੇ ਪ੍ਰੋਫੈਸ਼ਨਲ ਟੂਰਾਂ ਤੇ ਨਾ ਘੁੰਮਦੇ ਰਹੀਏ, ਜੇ ਜਾਈਏ ਵੀ ਤੇ ਪਰਿਵਾਰ ਨਾਲ ਹੋਣਾ ਚਾਹੀਦਾ।
ਰਾਤ ਨੂੰ ਮੈਂ ਤੇ ਪੁਖਰਾਜ, ਸਾਨੂੰ ਹਮੇਸ਼ਾ ਹੁੰਦਾ ਸੀ ਕਿ ਅਸੀਂ ਡੈਡੀ ਮੰਮਾ ਨਾਲ ਹੀ ਸੋਈਏ। ਅਸੀਂ ਚਾਰਾਂ ਨੇ ਇੱਕੋ ਇੱਕੋ ਬੈੱਡ ਤੇ ਫਸ ਕੇ ਸੌਂਦੇ ਹੁੰਦੇ ਸੀ।
ਮੈਂ ਉਹਨਾਂ ਤੋਂ ਇੰਸਪਾਇਰ ਹੋ ਕੇ ਪਹਿਲੀ ਵਾਰੀ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਆਪਣੇ ਨਾਲ ਬਾਹਰ ਲੈ ਕੇ ਗਿਆ ਸੀ ਕਿ ਇਹ ਵੀ ਇੱਕ ਵੱਖਰਾ ਤਜਰਬਾ ਹੈ।
ਅਸੀਂ ਫਿਰ ਵੱਡੇ ਹੋ ਗਏ, ਇੱਕ ਬੈੱਡ ਤੇ ਟਾਈਟ ਹੋਣ ਲੱਗ ਗਏ, ਪਰ ਅਸੀਂ ਆਪਣੇ ਰੂਮ 'ਚ ਨਹੀਂ ਸੀ ਸੌਂਦੇ।
ਸੋ ਜੇ ਮੈਂ ਗੱਲ ਕਰਾਂ ਕਿ ਇੱਕ ਫੁੱਲ ਟਾਈਮ ਡਾਕਟਰ ਜਸਵਿੰਦਰ ਸਿੰਘ ਭੱਲਾ, lecturer, professor, full time actor, full time family man, ਫੇਰ ਤਾਂ ਐਂ ਲੱਗਦਾ ਕਿ ਪੈਂਹਠ ਸਾਲ ਦੀ ਉਮਰ ਨਹੀਂ, ਭੱਲਾ ਸਾਹਿਬ ਡੇਢ ਸੌ ਸਾਲ ਤੋਂ ਜ਼ਿਆਦਾ ਜੀ ਕੇ ਗਏ ਨੇ।
ਅਸੀਂ ਗੱਦੇ ਲਿਆਣੇ ਫਿਰ ਕਿ ਅਸੀਂ ਸੌਣਾ ਤਾਂ ਤੁਹਾਡੇ ਕੋਲ ਹੀ ਸੌਣਾ। ਜੇ ਤੁਸੀਂ ਮੇਰੀ ਸਭ ਤੋਂ ਵੱਡੀ ਸਟਰੈਂਥ ਸੀ ਤਾਂ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਵੀ ਤੁਸੀਂ ਹੀ ਸੀ।
ਇੱਕ ਬੰਦਾ ਤਿੰਨ ਜ਼ਿੰਦਗੀਆਂ ਜੀ ਕੇ ਗਿਆ, ਇੱਕ ਜੀਵਨ ਦੇ ਵਿੱਚ। ਸਾਡੇ ਕੋਲੋਂ ਇੱਕ ਜ਼ਿੰਦਗੀ ਸੰਪੂਰਨਤਾ ਨਾਲ ਨਹੀਂ ਜੀ ਸਕਦੇ ਅਸੀਂ।
ਜੇ ਕਦੇ
ਸਾਡੀ ਇਸ ਫਿਲਮ ਇੰਡਸਟਰੀ ਦਾ ਧਰੂ ਤਾਰਾ, ਸਭ ਤੋਂ ਵੱਡਾ ਸਿਤਾਰਾ ਜਸਵਿੰਦਰ ਸਿੰਘ ਭੱਲਾ, ਜੋ ਅੱਜ ਵੀ ਸਾਡੇ ਲਈ ਇੰਸਪੀਰੇਸ਼ਨ ਸੀ।
ਤੁਹਾਡਾ ਕਦੇ ਵੀ ਕੁਝ ਦੁਖਣਾ ਤਾਂ ਮੇਰੀ ਜਾਨ ਨਿਕਲ ਜਾਂਦੀ ਸੀ।
ਮੈਂ ਇਮਾਨਦਾਰੀ ਨਾਲ ਦੱਸਦਾ ਕਿ ਅਸੀਂ ਜਦੋਂ ਫਿਲਮਾਂ ਕਰਦੇ ਸੀ ਕਾਮੇਡੀ, ਮੈਨੂੰ ਵੀ ਇੰਨੇ ਸਾਲ ਹੋ ਗਏ ਕੰਮ ਕਰਦਿਆਂ, ਕਈ ਵਾਰੀ ਅੰਦਰੋਂ ਬੰਦਾ ਥੱਕ ਜਾਂਦਾ ਹੈ।
ਤੁਸੀਂ ਮੈਂ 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 ਰਾਤਾਂ ਨੂੰ ਉੱਠ ਉੱਠ ਕੇ ਦੇਖਣਾ ਕਿ ਠੀਕ ਨੇ, ਸੁੱਤੇ ਪਏ ਨੇ।
ਅਸੀਂ ਵੈਨਿਟੀ 'ਚ ਬੈਠੇ ਢਿੱਲੇ ਪੈ ਜਾਂਦੇ ਹਾਂ, ਸਕ੍ਰਿਪਟ ਆ ਗਈ, ਪੜ੍ਹ ਲਿਆ, ਚਲੋ ਠੀਕ ਹੈ, ਸੀਨ ਕਰਦੇ ਹਾਂ।
ਤੁਸੀਂ ਜ਼ਿੰਦਗੀ ਦਾ ਹਰ ਸਬਕ ਸਿਖਾਇਆ,
ਜਦੋਂ ਭੱਲਾ ਸਾਹਿਬ ਨਾਲ ਬਹਿ ਕੇ ਉਹ ਸੀਨ ਪੜ੍ਹਨਾ, ਉਹਨਾਂ ਨੇ ਦੋ ਗੱਲਾਂ ਵਿੱਚ ਆਪਣੀਆਂ ਐਸੀਆਂ ਜੋੜੀਆਂ ਹੋਣੀਆਂ, ਸਾਨੂੰ ਅੰਦਰੋਂ ਅੱਗ ਹੀ ਲੱਗ ਜਾਣੀ ਵੀ ਆਹ ਤਾਂ ਭੱਲਾ ਸਾਹਿਬ ਨੇ ਕੁਝ ਹੋਰ ਹੀ ਕਰਤਾ।
ਪਰ ਆਪਣੇ ਬਿਨਾਂ ਜੀਣਾ ਨਹੀਂ ਸਿਖਾਇਆ। ਹੁਣ ਮੈਂ ਜਦ ਅੱਖਾਂ ਬੰਦ ਕਰਦੀ ਹਾਂ ਤਾਂ ਤੁਸੀਂ ਦਿਖਦੇ ਹੋ।
ਫਿਰ ਅਸੀਂ ਵੀ ਐਕਟਿਵ ਹੋ ਜਾਣਾ ਵੀ ਹੁਣ ਆਪਣਾ ਵੀ ਵਿੱਚ ਪਾਓ।
ਮੇਰੇ ਕੰਨਾਂ ਵਿੱਚ ਤੁਹਾਡੀ ਤੁਹਾਡੀਆਂ ਕਿਲਕਾਰੀਆਂ ਵਾਲੀਆਂ ਕਿਲਕਾਰੀਆਂ ਵਾਲਾ ਹਾਸਾ ਗੂੰਜਦਾ।
ਅਸੀਂ ਵੀ ਫਿਰ ਇਨਪੁਟ ਦੇਣੀ, ਉਹ ਸੀਨ ਕੁਛ ਦਾ ਕੁਛ ਬਣ ਜਾਣਾ।
ਤੁਹਾਡੀਆਂ ਸ਼ਰਾਰਤਾਂ ਯਾਦ ਆਉਂਦੀਆਂ ਨੇ, ਤੁਹਾਡਾ ਗੱਲ-ਗੱਲ ਤੇ ਮੈਨੂੰ ਛੇੜਨਾ ਯਾਦ ਆਉਂਦਾ ਹੈ।
ਇੰਨੀ ਐਨਰਜੀ, ਇੰਨੀ ਊਰਜਾ ਸਾਡੇ ਅੰਦਰੋਂ ਭਰ ਦਿੰਦੇ ਸੀ ਕਿ ਸਾਨੂੰ ਲੱਗਦਾ ਸੀ ਕਿ ਜੇ ਭੱਲਾ ਸਾਹਿਬ ਨਾਲ ਸੀਨ ਕਰਨਾ ਤੇ ਸੁੱਤੇ ਪਿਆਂ ਅਵੇਸਲੇ ਹੋ ਕੇ ਨਹੀਂ ਹੋਣਾ, ਤੁਹਾਨੂੰ ਜਾਗ ਕੇ ਕਰਨਾ ਪੈਣਾ, ਨਹੀਂ ਤਾਂ ਕਿਸੇ ਨੂੰ ਗੱਲ ਨਹੀਂ ਕਰਨ ਦਿੰਦੇ ਭੱਲਾ ਸਾਹਿਬ।
ਛੋਟੇ ਹੁੰਦਿਆਂ ਹਾਰਰ ਸੀਰੀਅਲਸ ਆਉਂਦੇ ਹੁੰਦੇ ਸੀ, ਦ ਜ਼ੀ ਹਾਰਰ ਸ਼ੋ, ਆਹਟ। ਉਹਨਾਂ ਨੇ ਸਾਨੂੰ ਹਨੇਰਾ ਕਰਕੇ ਦਿਖਾਣਾ ਤੇ ਬਾਅਦ ਚੋਂ ਸਾਨੂੰ ਡਰਾਈ ਜਾਣਾ, ਡਰਾਉਣੀਆਂ ਆਵਾਜ਼ਾਂ ਕੱਢ ਕੇ, ਕਦੇ ਇੱਧਰ ਦੀ ਹੱਥ ਆ ਗਿਆ, ਕਦੇ ਇੱਧਰ ਦੀ ਹੱਥ ਆ ਗਿਆ।
ਸੋ ਮੈਂ ਪੂਰੀ ਇੰਡਸਟਰੀ ਵੱਲੋਂ, ਮੇਰੀ ਮੈਂ ਕਿਹਦਾ ਕਿਹਦਾ ਨਾਮ ਲਵਾਂ, ਉਹਨੇ ਗੁੱਗੂ ਭਾਜੀ ਵੀ ਬੈਠੇ ਸੀ, ਮੈਂ ਪੂਰੀ ਇੰਡਸਟਰੀ ਵੱਲੋਂ, ਸਾਡੀ ਫਿਲਮ ਇੰਡਸਟਰੀ ਸਾਰੀ ਇੱਥੇ ਬੈਠੀ ਹੈ, ਜਿਹੜੇ ਨਹੀਂ ਆ ਸਕੇ ਉਹਨਾਂ ਨੇ ਸ਼ੋਕ ਸੰਦੇਸ਼ ਭੇਜੇ। ਸਭ ਤੋਂ ਪਹਿਲਾਂ ਤਾਂ ਜਿੱਥੋਂ ਮੈਂ ਕਪਿਲ ਨੇ ਸਭ ਤੋਂ ਪਹਿਲਾਂ ਆਪਣਾ ਸ਼ੋਕ ਸ਼ੋਕ ਸੰਦੇਸ਼ ਭੇਜਿਆ ਸੀ, ਅਕਸ਼ੇ ਕੁਮਾਰ ਭਾਜੀ ਨੇ ਟਵੀਟ ਕੀਤਾ, ਹੋਰ ਇੰਡਸਟਰੀ ਦੇ ਬਹੁਤ ਸਾਰੇ ਲੋਕਾਂ ਨੇ ਆਪਣੇ ਸ਼ਰਧਾ ਸੁਮਨ ਭੱਲਾ ਸਾਹਿਬ ਨੂੰ ਭੇਜੇ ਨੇ।
ਹਜੇ ਵੀ ਜਦ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਤਾਂ ਤੁਹਾਡੀ ਤੰਦਰੁਸਤੀ ਦੀ ਅਰਦਾਸ ਸਭ ਤੋਂ ਪਹਿਲਾਂ ਮੂੰਹ ਤੇ ਆਉਂਦੀ ਹੈ।
ਤੇ ਅਖੀਰ ਤੇ ਸਿਰਫ ਇਹੀ ਕਹਾਂਗਾ ਕਿ ਭੱਲਾ ਸਾਹਿਬ ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਸਿਤਾਰਾ ਸੀ, ਪਰ ਤੀਹ ਸਾਲ ਲਈ, ਚਾਲੀ ਸਾਲ ਲਈ ਉਹ ਸਿਤਾਰਾ ਸੀ, ਪਰ ਰਹਿੰਦੀ ਦੁਨੀਆ ਤੱਕ ਉਹ ਅੰਬਰਾਂ ਦਾ ਤਾਰਾ ਬਣ ਕੇ ਹੁਣ ਸਾਨੂੰ ਦਿਸਦਾ ਰਹੇਗਾ।
ਜੋ ਮੈਂ ਤੁਹਾਡੇ ਲਈ ਮਹਿਸੂਸ ਕਰਦੀ ਹਾਂ, ਮੈਂ ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ, ਉਹ ਮੇਰੇ ਲਈ ਨਾਮੁਮਕਿਨ ਹੈ।
ਸਾਰੀ ਜ਼ਿੰਦਗੀ ਉਸ ਤਾਰੇ ਨੂੰ ਦੇਖਦੇ ਰਵਾਂਗੇ, ਉਸ ਤਾਰੇ ਨੂੰ ਸਲਾਮ ਕਰਦੇ ਰਵਾਂਗੇ।
ਪਿਆਰ ਸ਼ਬਦ ਉਸ ਅੱਗੇ ਬਹੁਤ ਛੋਟਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਤਾਂ ਚਲੇ ਗਏ, ਪਰ ਤੁਹਾਡਾ ਅਹਿਸਾਸ ਹਮੇਸ਼ਾ ਸਾਡੇ ਅੰਦਰ ਹੈਗਾ।
ਬੋਲੇ ਸੋ ਨਿਹਾਲ।
ਤੁਸੀਂ ਬਹੁਤ ਯਾਦ ਆਓਗੇ।
ਗੁਰਪ੍ਰੀਤ ਜੀ ਨੇ ਬਹੁਤ ਹੀ ਭਾਵਪੂਰਤ ਲਫ਼ਜ਼ਾਂ 'ਚ ਭੱਲਾ ਜੀ ਬਾਰੇ ਆਪਣੇ ਵਿਚਾਰ ਰੱਖੇ ਆ।
ਧੰਨਵਾਦ।
ਜਦੋਂ ਮੈਂ ਭੱਲਾ ਜੀ ਨੂੰ ਅਕਸਰ ਪੁੱਛਦਾ ਹੁੰਦਾ ਸੀ ਕਿ ਭੱਲਾ ਜੀ, ਵੱਡਾ ਬੰਦਾ ਕੌਣ ਹੁੰਦਾ, ਉਹਨਾਂ ਨੇ ਕਹਿਣਾ ਜਿੰਨਾ ਪਿਆਰ ਬਾਲਮਕੰਦ ਵੱਡਾ ਉਹ ਹੁੰਦਾ ਜਿਹੜਾ ਆਪਣੇ ਆਸ-ਪਾਸ ਕਿਸੇ ਨੂੰ ਛੋਟਾ ਮਹਿਸੂਸ ਨਾ ਹੋਣ ਦੇਵੇ।
ਅੱਜ ਮੇਰੇ ਉਸ ਵੀਰ ਨੂੰ ਮਿਲ ਰਿਹਾ ਅਨਲਿਮਟਿਡ।
ਤੇ ਉਹਦੇ ਗਵਾਹ ਜਿਹੜੀ ਆ, ਮੈਂ ਤੁਹਾਡੇ ਕੋਲ ਦੋ ਨਾਂ ਲਾਉਂਗਾ।
ਮੈਂ
ਸਾਡਾ ਸੁੱਖੀ ਕੈਨੇਡਾ ਬੈਠਾ ਸਿੰਗਰ ਰੋਈ ਜਾਂਦਾ ਉੱਥੇ ਬੈਠਾ, ਸੁਖਵਿੰਦਰ ਸੁੱਖੀ ਨੇ ਜਦੋਂ ਪੁਖਰਾਜ ਦੀ ਲੋਹੜੀ ਸੀ ਉੱਥੇ ਜਰਨੈਲ ਘੁਮਾਣ ਜੀ ਆਏ ਤੇ ਲੋਹੜੀ ਤੇ ਸੁੱਖੀ ਨੇ ਗਾਇਆ ਤੇ ਸੁੱਖੀ ਸਟਾਰ ਬਣ ਗਿਆ।
ਹੁਣ ਬੇਨਤੀ ਕਰ ਰਿਹਾ ਕਿ ਜਸਵਿੰਦਰ ਭੱਲਾ ਤੇ ਮੇਰਾ ਉਹ ਜਮਾਤੀ ਜਿਹੜਾ ਕੱਲ੍ਹ ਹੀ ਅਮਰੀਕਾ ਤੋਂ ਪਹੁੰਚਿਆ ਯੂਟਾ ਸਟੇਟ, ਅਸੀਂ ਦੋ ਹਜ਼ਾਰ ਪੰਦਰਾਂ ਚ ਮੈਂ ਤੇ ਭੱਲਾ ਸਾਹਿਬ ਯੂਟਾ ਗਏ, ਉੱਥੋਂ ਦੇ ਗਵਰਨਰ ਨੇ ਸਪੈਂਸਰ ਕਾਕਸ, ਅੱਜ ਵੀ ਉਹ ਗਵਰਨਰ ਨੇ, ਇੱਥੇ ਗੋਲਡ ਰੂਮ 'ਚ ਲੈ ਕੇ ਗਏ, ਸਾਨੂੰ ਬਹੁਤ ਪਿਆਰ ਕੀਤਾ, ਉਹਨਾਂ ਨੇ ਦੁੱਖ ਮਨਾਇਆ।
ਗੁਰਭਜਨ ਗਿੱਲ ਕਹਿੰਦੇ ਰਿਕਾਰਡ ਕਰ ਲਾ ਘੁਮਾਣ ਇਹਨੂੰ। ਤੇ ਸੁੱਖੀ ਸਿੰਗਰ ਬਣਿਆ ਆ, ਨਿਰਮਲ ਜੌੜਾ ਵਿਦਿਆਰਥੀ ਰਹੇ ਆ, ਉਹ ਸਾਨੂੰ ਆਪਣੇ ਰਿਆੜ ਸਾਹਿਬ ਬੈਠੇ ਆ, ਐਡੀ ਪੋਸਟਾਂ ਤੇ ਬੈਠੇ ਆ, director communication, director student welfare, ਇਹ ਸਾਰੇ ਭੱਲਾ ਸਾਹਿਬ ਦੇ ਸ਼ਾਗਿਰਦ ਰਹੇ ਆ।
ਇਹ ਵੀਰ ਮਨਮੋਹਨ ਗਰੇਵਾਲ ਚਿੱਠੀ ਲੈ ਕੇ ਆਇਆ ਗਵਰਨਰ ਅਮਰੀਕਾ ਤੋਂ, ਯੂਟਾ ਸਟੇਟ ਦੇ ਗਵਰਨਰ ਕਾਕਸ ਸਾਹਿਬ ਦੀ, ਮਨਮੋਹਨ ਗਰੇਵਾਲ ਜੀ, ਦੋ ਮਿੰਟ ਆਓ ਮੰਚ ਤੇ।
ਸੋ ਮੇਰੀ ਬੇਨਤੀ ਆ ਕਿ ਭੱਲਾ ਸਾਹਿਬ ਨੇ ਜਿਵੇਂ ਗੁਰਪ੍ਰੀਤ ਜੀ ਨੇ ਕਿਹਾ ਵੀ ਟੀਚਰ ਵੀ ਪਰਫੈਕਟ, ਸਪੈਂਸਰ ਪ੍ਰੋਫੈਸਰ ਵੀ, ਕਲਾਕਾਰ ਵੀ, ਹਰ ਪਾਸੇ ਪਰਫੈਕਸ਼ਨ ਸੀ।
ਇਹ
ਜੋ ਮੇਰੇ ਪਾਸ ਸ਼ੋਕ ਸੁਨੇਹੇ ਆਏ ਆ, ਮੈਂ ਥੋੜ੍ਹਾ ਜਿਹਾ ਬੋਲ ਦੇਵਾਂ।
ਭੱਲਾ ਜੀ ਦੇ ਜਮਾਤੀ ਬਣ ਗਏ ਸੀ। ਮੇਰੇ ਤੋਂ ਇੱਕ ਸਾਲ ਸੀਨੀਅਰ ਭੱਲੇ ਦੀ Friendship.
Academy of National Literature and Culture Mohali, P A U Progressive Beekeeper Association Ludhiana, P A U Ludhiana the, ਪੀਏਯੂ ਕਿਸਾਨ ਕਲੱਬ ਲੁਧਿਆਣਾ, ਪੈਸਟੀਸਾਈਡ ਖਾਦ union Bathinda, Punjab Film and T V Actor Association PAFTA, Shri Raghbir Singh ji Rai, Ex M L A Fatehgarh, ਕੌਮਾਂਤਰੀ ਸਾਹਿਤਕ ਮੰਚ ਮੋਹਾਲੀ।
ਸਮੂਹ ਸਾਧ ਸੰਗਤ ਜੀ, Waheguru ji ਕਾ Khalsa, Waheguru ji ਕੀ ਫਤਿਹ।
ਬਾਕੀ ਬਾਅਦ ਚ ਬੋਲੂੰਗਾ। ਮੇਰੀ ਬੇਨਤੀ ਹੈ, ਸਾਡੇ ਬਹੁਤ ਸਤਿਕਾਰਯੋਗ ਸਾਡੇ ਗੁਆਂਢੀ ਵੀ ਆ, ਇਸ ਪਰਿਵਾਰ ਤੇ ਹਮੇਸ਼ਾ ਨੇੜੇ ਰਹੇ ਆ, ਸਾਡੇ ਮਾਣਯੋਗ ਬਲਬੀਰ ਸਿੰਘ ਜੀ ਸਿੱਧੂ, ਜੋ ਸਾਬਕਾ ਸਿਹਤ ਮੰਤਰੀ ਨੇ, ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਇਸ ਪਰਿਵਾਰ ਨਾਲ ਬਹੁਤ ਨੇੜੇ ਜੁੜੇ ਹੋਏ ਸੀਗੇ ਤੇ ਸਾਡੇ ਪਰਿਵਾਰ ਦੇ ਨਾਲ ਬਹੁਤ ਪਿਆਰ ਇਹਨਾਂ ਦਾ, ਸਾਡੇ ਗੁਆਂਢੀ ਵੀ ਆ, ਮਾਨਯੋਗ ਬਲਬੀਰ ਸਿੰਘ ਸਿੱਧੂ ਜੀ, ਸਾਬਕਾ ਹੈਲਥ ਮੰਤਰੀ ਮਿਨਿਸਟਰ ਪੰਜਾਬ।
ਅਚਿੰਤੇ ਬਾਝ ਪਏ। ਸਮੂਹ ਸਾਧ ਸੰਗਤ ਜੀ, ਜਿਸ ਵਿੱਚ ਭੱਲਾ ਪਰਿਵਾਰ, ਬਾਲਮੁਕੰਦ ਸ਼ਰਮਾ ਪਰਿਵਾਰ, ਸਿਆਸੀ ਪਰਿਵਾਰ, ਬਾਲੀਵੁੱਡ ਪਰਿਵਾਰ, ਬਾਲੀਵੁੱਡ ਪਰਿਵਾਰ, ਹਾਲੀਵੁੱਡ ਪਰਿਵਾਰ, ਈਵਨ ਲਾਹੌਰੀਵੁੱਡ ਪਰਿਵਾਰ,
ਪਰਮ ਸਤਿਕਾਰਯੋਗ
ਗੁਰੂ ਨਾਨਕ ਦੇ ਸੱਚ ਦੇ ਮਾਰਗ ਤੇ ਚੱਲਣ ਵਾਲੇ ਭੱਲਾ ਕੁਲ ਦੇ ਮੇਰੇ ਨਿੱਘੇ ਦੋਸਤ ਦਾ
ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ
ਹਿਰਦਾ ਵਲੂੰਧਰਨ ਵਾਲੀ ਖਬਰ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਸ਼ੋਕ ਦੀ ਸੁਨਾਮੀ, ਸੋਸ਼ਲ ਮੀਡੀਆ ਤੇ ਹੜ੍ਹ, ਚਹੇਤਿਆਂ ਦੇ ਸੋਗ, ਸ਼ਰਧਾਂਜਲੀਆਂ ਦੇ ਦਰਿਆ ਵਹਾ ਦਿੱਤੇ।
ਇਸ ਜਗਤ ਦੇ ਤਾਰਾ ਸਰਦਾਰ ਜਸਵਿੰਦਰ ਸਿੰਘ ਭੱਲਾ ਜੀ ਦੀ ਅੰਤਿਮ ਅਰਦਾਸ ਜੁੜ ਬੈਠੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੱਜਣੋ, ਸਾਡੇ ਰੰਗਲੇ ਜੈ ਸੁਤੇ ਜਰਾਨ ਜੀਓ, ਅੱਜ ਸਾਡਾ ਰੰਗਲਾ ਸੱਜਣ ਸਾਨੂੰ ਸਦੀ ਵਿਛੋੜਾ ਦੇ ਕੇ
ਮੇਰੇ ਚੌਵੀ ਕੈਰਟ ਦੇ ਸ਼ੁੱਧ ਸੋਨੇ ਵਰਗੇ ਦੋਸਤ, ਪਹਾੜ ਜਿੰਨੀ ਉਚਾਈ, ਸਮੁੰਦਰ ਜਿੰਨੀ ਡੂੰਘਾਈ,
ਉਸ ਪਰਮਾਤਮਾ ਦੀ ਬੁੱਕਲ 'ਚ ਜਾ ਬੈਠਾ ਜਿੱਥੋਂ ਕਦੇ ਕੋਈ ਵਾਪਸ ਨਹੀਂ ਆਇਆ।
ਹਾਸਿਆਂ ਦੇ ਵਣਜਾਰੇ, ਸਦਾ ਲਈ ਚਮਕਣ ਵਾਲੇ ਸਿਤਾਰੇ।
ਪਰ ਅੱਜ
ਉੱਨੀ ਸੌ ਛਿਹੱਤਰ ਦੇ ਜੁਲਾਈ ਅਗਸਤ ਗੌਰਮੈਂਟ ਕਾਲਜ ਲੁਧਿਆਣਾ ਵਿੱਚ ਜਦੋਂ ਅਸੀਂ ਪਹਿਲੀ ਪੌੜੀ ਚੜ੍ਹਦੇ ਦੋਸਤ ਬਣੇ,
ਮੈਂ ਦੇਖ ਰਿਹਾ ਕਿ ਕੋਈ ਦੁਨੀਆ ਦੀ ਐਸੀ ਅੱਖ ਨਹੀਂ ਜਿਹੜੀ ਨਮ ਨਾ ਹੋਈ ਹੋਵੇ, ਕੋਈ ਐਸਾ ਲੀਡਰ ਨਹੀਂ ਜਿਸ ਵੱਲੋਂ ਇਸ ਪਰਿਵਾਰ ਦੇ ਨਾਲ ਦੁੱਖ ਦੁੱਖ ਨਾ ਵੰਡਾਇਆ ਗਿਆ ਹੋਵੇ।
ਜੈਕਟਾਂ ਵਟਾਈਆਂ, ਪੱਗ ਵਟਾਈ,
ਸਾਡੀ ਪਾਰਟੀ ਦੇ
ਛਿਆਹਠ ਫਿਲਮਾਂ ਦੇਖੀਆਂ ਸੀ।
ਸਿਪਾਹ ਸਲਾਰ ਰਾਹੁਲ ਗਾਂਧੀ ਜੀ ਦਾ ਵੀ ਜਿਹੜਾ ਸੰਦੇਸ਼ ਹੈ ਉਹ ਵੀ ਆਇਆ।
ਉਸ ਸਾਲ ਪੜ੍ਹਨ ਤੋਂ ਬਾਗੀ ਹੋ ਗਏ ਜਦੋਂ ਸਾਨੂੰ ਸਾਡੀ ਇੰਜੀਨੀਅਰਿੰਗ ਬਣਨ ਦੀ ਤਮੰਨਾ ਨੂੰ ਠੇਸ ਲੱਗੀ, ਕਿਉਂਕਿ ਅਸੀਂ ਪੇਂਡੂ ਬੱਚੇ ਸੀ।
ਸਾਡੀ ਪਾਰਟੀ ਦੇ ਸੂਬਾ ਪ੍ਰਧਾਨ ਮੇਰੇ ਵੀਰ ਅਮਰਿੰਦਰ ਸਿੰਘ Rajja Warring, ਉਹਨਾਂ ਦੀ ਧਰਮ ਪਤਨੀ ਸਾਡੀ ਛੋਟੀ ਭੈਣ ਅੰਮ੍ਰਿਤਾ ਵੜਿੰਗ ਜੀ ਵੀ ਇੱਥੇ ਹਾਜ਼ਰ ਨੇ।
ਭੱਲੇ ਦੇ ਮਾਤਾ ਪਿਤਾ ਵੀ ਟੀਚਰ ਸਨ, ਦਾਸ ਦੇ ਮਾਤਾ ਪਿਤਾ ਵੀ ਟੀਚਰ ਸਨ। ਪਰ ਬਾਅਦ ਚ ਅਸੀਂ ਜਦੋਂ ਯੂਨੀਵਰਸਿਟੀ ਵਿੱਚ ਇਕੱਠੇ ਹੋ ਗਏ, ਉਦੋਂ ਤੱਕ ਦੋ ਸਮੁੰਦਰ ਇਕੱਠੇ ਹੋ ਗਏ।
ਸਾਡੀ ਪਾਰਟੀ ਦੇ ਸੀਐਲਪੀ ਲੀਡਰ ਸਾਹਿਬ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਸੰਦੋਸ਼ ਸੰਦੇਸ਼ ਸ਼ੋਕ ਸੰਦੇਸ਼ ਭੇਜਿਆ ਗਿਆ ਹੈ ਔਰ ਸਾਰੇ ਆਪੋ ਆਪਣੀ ਵਾਰੀ ਘਰ ਹਾਜ਼ਰੀ ਲਵਾ ਕੇ ਗਏ ਨੇ।
ਗੁਣਾਂ ਦੀ ਗੁਠਲੀ, ਦੂਸਰੇ ਸਾਗਰ, ਦੂਸਰੇ ਸਮੁੰਦਰ, ਬਾਲਮੁਕੰਦ ਸ਼ਰਮਾ ਜੀ ਨਾਲ ਉਹਨਾਂ ਦਾ ਸਾਥ ਬਣ ਚੁੱਕਿਆ ਸੀਗਾ।
ਅੱਜ ਕੁਦਰਤੀ ਆਫਤ ਦੇ ਨਾਲ ਜੋ ਪੰਜਾਬ ਜੂਝ ਰਿਹਾ ਉਹ ਸਾਰੇ ਪੰਜਾਬ ਦੇ ਲੋਕਾਂ ਦਾ ਦਰਦ ਵੰਡਾਉਣ ਵਾਸਤੇ ਸਮੁੱਚੇ ਪੰਜਾਬ ਦੇ ਵਿੱਚ ਲੋਕਾਂ ਨੂੰ ਮਿਲੇ ਰਹੇ ਨੇ, ਉੱਥੇ ਲੋਕਾਂ ਦਾ ਦੁੱਖ ਵੰਡਾ ਰਹੇ ਨੇ।
ਭਾਵੇਂ ਅਕੈਡਮਿਕਲੀ ਜਸਵਿੰਦਰ ਜੀ ਪੀ ਐਚ ਡੀ ਤੋਂ ਇਲਾਵਾ ਹੁਣ ਦੂਰਦਰਸ਼ਨ, ਫੈਸਟੀਵਲ, ਮੇਲੇ, ਫਿਲਮਾਂ, ਛਣਕਾਟੇ, ਦੁਨੀਆ ਦੇ ਦੌਰੇ, ਅਵਾਰਡ, ਤੇ ਜੋ ਇਹਨਾਂ ਨੇ ਸੰਸਾਰਿਕ ਜੀਵਨ 'ਚ ਪੈਰ ਪਾਏ, ਦੋ ਨੋਬਲ ਰੂਹਾਂ, ਪਰਮਦੀਪ ਕੌਰ ਤੇ ਭੈਣ ਕੰਚਨ ਸ਼ਰਮਾ।
ਅੱਜ ਸਾਨੂੰ ਮਹਿਸੂਸ ਹੁੰਦਾ ਕਿ ਭੱਲਾ ਸਾਹਿਬ ਕਿੱਡੀ ਵੱਡੀ ਹਸਤੀ ਸੀ। ਇੱਕ ਵਾਰੀ ਅਸੀਂ ਕੁਦਰਤੀ ਇਕੱਠੇ ਹੋਏ, ਪਾਰਕ 'ਚ ਬੈਠੇ ਛੋਟਾ ਬ੍ਰਦਰ ਮੇਅਰ ਬਣ ਗਿਆ, ਮੈਂ ਵਜ਼ੀਰ ਸੀ। ਮੈਨੂੰ ਕਹਿੰਦੇ ਬੜਾ ਵੱਡਾ ਮੈਂ ਤਾਂ ਕਰਮਾਂ ਵਾਲਾ ਹੈ ਕਿ ਮੈਨੂੰ ਇਸ ਸੈਕਟਰ ਦਾ ਵਾਸੀ ਆ।
ਕਹਿੰਦੇ ਹੁੰਦੇ ਨਾ ਜੈਮ ਆਫ ਏ ਪਰਸਨ, ਪਰ ਜੈਮ ਆਫ ਏ ਪਰਸਨ ਨੂੰ ਨਗ ਨੂੰ ਮੁੰਦਰੀ ਵਿੱਚ ਪਰੋਣਾ ਪੈਂਦਾ, ਉਹ ਮੁੰਦਰੀਆਂ ਇਹਨਾਂ ਦੇ ਨਾਲ ਬਰਾਬਰ ਆ ਕੇ ਖੜੀਆਂ ਹੋ ਗਈਆਂ।
ਮੈਂ ਕਿਹਾ ਸਾਨੂੰ ਉਦੋਂ ਵੱਡਾ ਮਾਣ ਹੈ ਕਿ ਅਸੀਂ ਉਸ ਹਸਤੀ ਦੇ ਨਾਲ ਬੈਠੇ, ਸਾਡਾ ਸੈਕਟਰ ਦਾ ਉਹ ਮਾਣ ਹੈ ਜਿਹਨੂੰ ਸਾਰੀ ਦੁਨੀਆ ਜਾਣਦੀ ਹੈ।
ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਗੁਣਾਂ ਨਾਲ ਭਰੇ ਮੇਰੇ ਵੀਰ, ਜਿਹਨੂੰ ਕੱਲਾ ਮੈਂ ਜੱਸ ਕਹਿੰਦਾ ਸੀ ਉਦੋਂ ਤੋਂ ਹੀ।
ਸਾਨੂੰ ਕੁਝ ਲੋਕ ਜਾਣਦੇ ਹੋਣਗੇ ਜਾਂ ਕੋਈ ਸਟੇਟ ਦੇ ਲੋਕ ਜਾਣਦੇ ਹੋਣਗੇ, ਪਰ ਭੱਲਾ ਸਾਹਿਬ ਨੂੰ ਸਾਰਾ ਸੰਸਾਰ ਜਾਣਦਾ ਹੈ। ਅੱਜ ਇਸ ਗੱਲ ਦਾ ਇਕੱਠ ਗਵਾਹ ਹੈ ਕਿ ਜੋ ਭੱਲਾ ਸਾਹਿਬ ਦੀ ਪਪੂਲਰਿਟੀ, ਮਕਬੂਲੀਅਤ ਜੋ ਦੁਨੀਆ ਦੇ ਵਿੱਚ ਆ, ਹੁਣੀ ਗਰੇਵਾਲ ਸਾਹਿਬ ਮੁਲਕ ਗਏ ਨੇ ਕਿ ਕਿੰਨੇ ਲੋਕਾਂ ਨੇ ਉੱਥੇ ਸ਼ਰਧਾਂਜਲੀਆਂ ਭੇਟ ਕੀਤੀਆਂ ਨੇ।
ਨਿਮਰਤਾ, ਹਲੀਮੀ, ਕਾਬਲੀਅਤ, ਜੁਰਤ, ਸੱਚ ਕਹਿਣ ਦਾ ਅੰਦਾਜ਼, ਲਹਿਜ਼ਾ, ਢੰਗ, ਪਰਫੈਕਸ਼ਨ। ਗਿੱਪੀ ਜੀ ਨੇ ਮੈਂਸ਼ਨ ਕੀਤਾ ਸੀ ਨਾ, ਕਦੇ ਕਿਤੇ ਉਹਨੂੰ ਠੋਕ ਠਾਕ ਕੇ ਜਦੋਂ ਸਹੀ ਕਰਾਉਣਾ ਹੁੰਦਾ ਸੀ,
ਮੈਂ ਕੱਲ ਦੇਖ ਰਿਹਾ ਸੀ YouTube ਦੇ ਉੱਤੇ ਕਿ ਕਿੰਨੇ ਕੰਟਰੀਆਂ ਦੇ ਵਿੱਚ ਲੋਕਾਂ ਨੇ ਸੋਗ ਮਨਾਇਆ ਕਿ ਐਡਾ ਕਾਬਲ ਤੇ ਐਡਾ ਵਧੀਆ ਸਾਡਾ ਹੀਰੋ ਸਾਥੋਂ ਖੁੱਸ ਗਿਆ।
ਇਹਨਾਂ ਦੀਆਂ ਭੁੱਬਾਂ ਮਾਰ ਕੇ ਸਾਡੇ ਉੱਥੇ ਬੈਠਿਆਂ ਦੇ ਹੌਲ ਪਏ, ਪਾਕਿਸਤਾਨ 'ਚ ਹੌਲ ਪਏ।
ਪਰ ਇਹ ਪ੍ਰਮਾਤਮਾ ਦਾ ਭਾਣਾ, ਇਹਨੂੰ ਕੋਈ ਟਾਲ ਨਹੀਂ ਸਕਦਾ।
ਖੈਰ,
ਔਰ ਮੈਂ ਘਰ ਜਾਣ ਦਾ ਵੀ ਦੋ ਤਿੰਨ ਵਾਰੀ ਮੌਕਾ ਮਿਲਿਆ, ਪਰ ਬੜਾ ਸਾਨੂੰ ਅਫਸੋਸ ਹੈ ਕਿ ਅਸੀਂ ਇੱਕ ਐਸਾ ਅਨਮੋਲ ਹੀਰਾ ਗਵਾਇਆ ਜਿਹਦੀ ਭਰਪਾਈ ਹੋਣੀ ਬਹੁਤ ਮੁਸ਼ਕਲ ਹੈ।
ਮੈਂ ਗਵਰਨਰ ਦਾ ਉਹ ਸੁਨੇਹਾ ਮੁੜ ਕੇ ਲੈ ਕੇ ਆਇਆ। ਇੱਕ ਬੇਨਤੀ ਨਾਲ ਮੈਂ ਇਹ ਕਰਨੀ ਚਾਹੁੰਦਾ ਕਿ ਜਿੱਥੇ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਚੀਫ ਮਿਨਿਸਟਰ ਤੋਂ ਲੈ ਕੇ ਬਾਹਰ ਨੇ ਗਵਰਨਰ ਤੋਂ ਲੈ ਕੇ ਸਾਰੇ ਤਰ੍ਹਾਂ ਦੇ ਪਰਿਵਾਰ ਜਿਨ੍ਹਾਂ ਦਾ ਮੈਂ ਪਹਿਲਾਂ ਜ਼ਿਕਰ ਕੀਤਾ, ਚਾਹੇ ਉਹ ਲਾਹੌਰ ਦੇ ਨੇ, ਚਾਹੇ ਬਾਲੀਵੁੱਡ ਦੇ ਨੇ, ਚਾਹੇ ਪਾਲੀਵੁੱਡ ਦੇ ਨੇ, ਤੁਸੀਂ ਸਾਰੇ ਉਹ ਪੰਜਾਬੀ ਦੇ ਸਿਰ ਮੌੜ, ਸਿਰ ਕੱਢ ਸਰਦਾਰ ਤੇ ਵੀਰ, ਮੇਰਾ ਵੀਰ ਬਾਲਮਕੰਦ, ਤੁਸੀਂ ਇੱਕ ਇੰਟਰਨੈਸ਼ਨਲ ਸੈਲੈਬ੍ਰਿਟੀ ਨੂੰ ਕੰਪੇਅਰ ਕਰੋ ਆਈ ਲਵ ਲੂਸੀ ਵਾਲੀ ਲੂਸੀ ਆਰਨਾਜ਼ ਨਾਲ।
ਛੋਟਾ ਬ੍ਰਦਰ ਮੇਅਰ ਅਮਰਜੀਤ ਸਿੱਧੂ ਬੈਠੇ ਨੇ, ਇਹਨਾਂ ਨੇ ਬਕਾਇਦਾ ਇੱਕ ਮਤਾ ਪਾਸ ਕੀਤਾ ਹੈ ਕਿ ਜਿਹੜਾ ਫੋਰਟਿਜ ਵਾਲਾ ਚੌਕ ਹੈ, ਉਹ ਚੌਕ ਨੂੰ ਭੱਲਾ ਸਾਹਿਬ ਦੇ ਨਾਂ ਕੀਤਾ ਜਾਣਾ ਹੈ ਤੇ ਬਕਾਇਦਾ ਮਤਾ ਪਾਸ ਕਰਕੇ ਉੱਥੇ ਜੋ ਸਟੈਚੂ ਜਾਂ ਜੋ ਉਹਨਾਂ ਦੀ ਯਾਦਗਾਰ ਪਰਿਵਾਰ ਚਾਹੂਗਾ ਜਾਂ ਸਾਡੇ ਜਿੰਨੇ ਕਲਾਕਾਰ ਵੀਰ ਬੈਠੇ ਨੇ ਉਹ ਚਾਹਣਗੇ, ਉਹ ਉੱਥੇ ਬਣਾ ਦਿੱਤੀ ਜਾਵੇਗੀ, ਤਾਂ ਕਿ ਭੱਲਾ ਸਾਹਿਬ ਸਾਡੇ ਇਸ ਸਮਾਜ ਵਾਸਤੇ ਜੋ ਐਗਜ਼ਾਮਪਲ ਸੈੱਟ ਕਰਕੇ ਗਏ ਨੇ, ਉਹ ਅਮਰ ਰਹਿਣ ਤੇ ਸਾਡੇ ਜਿਹੜੇ ਬੱਚੇ ਜਨਰੇਸ਼ਨਾਂ ਨੇ ਉਹਨਾਂ ਕੋਲੇ ਕੁਛ ਨਾ ਕੁਛ ਸਿੱਖਦੇ ਰਹਿਣ।
ਉਹਨਾਂ ਨੇ ਉਹਦੇ ਬਰਥਡੇ, ਉਹਦੇ ਜਨਮ ਸਥਾਨ ਦੇ ਵਿੱਚ ਜੇਮਸ ਟਾਊਨ ਨਿਊਯਾਰਕ, ਪਿਛਲੇ ਸਾਲ ਹੀ ਮੈਂ ਜਾ ਕੇ ਆਇਆ, ਉੱਥੇ ਉਹਨਾਂ ਦੇ ਨਾਂ ਦੀ ਆਈ ਲਵ ਲੂਸੀ ਦੀ ਇੱਕ ਬਣਾਈ ਹੋਈ ਅਕੈਡਮੀ ਅਤੇ ਮਿਊਜ਼ੀਅਮ।
ਦੂਸਰਾ ਮੈਂ ਦੱਸਣਾ ਚਾਹੁੰਦਾ ਬਾਲੂਕਾਨ ਜੀ ਨੂੰ ਸਾਰਿਆਂ ਨੂੰ ਕਿ ਅਸੀਂ ਮੋਹਾਲੀ ਦੇ ਵਿੱਚ ਬਕਾਇਦਾ ਟੈਗੋਰ ਥੀਏਟਰ ਦੇ ਪੈਟਰਨ ਤੇ ਇੱਕ ਆਡੀਟੋਰੀਅਮ ਬਣਾਉਣ ਵਾਸਤੇ ਵੀ ਜੋ ਸਾਡੀ ਸਰਕਾਰ ਸੀ ਸਵਾ ਦੋ ਕਿੱਲੇ ਜ਼ਮੀਨ ਸੈਕਟਰ ਅਠੱਤਰ ਦੇ ਵਿੱਚ ਅਲਾਟ ਕੀਤੀ ਹੋਈ ਹੈ।
ਸੋ ਤੁਸੀਂ ਜਸਵਿੰਦਰ ਭੱਲਾ ਅਕੈਡਮੀ ਅਤੇ ਲਾਫਟਰ ਮਿਊਜ਼ੀਅਮ ਇੱਥੇ ਲੈ ਕੇ ਆਓ ਚੰਡੀਗੜ੍ਹ ਤੇ ਮੋਹਾਲੀ 'ਚ, ਪੰਜਾਬ 'ਚ, ਜਿਹਦੇ ਨਾਲ ਇਹੋ ਜਿਹਾ ਨਹੀਂ ਕਿ ਐਵੇਂ ਟਿਕਟ ਰੱਖ ਕੇ ਤੇ ਦੋ ਕੁ ਸਾਲ ਬਾਅਦ ਮੁੜ ਕੇ ਉੱਥੇ ਪਿੱਪਲ ਤੇ ਬਿੱਠਾਂ ਹੋਣ।
ਤੇ ਜਦੋਂ ਵੀ ਸਰਕਾਰ ਨੂੰ ਮੈਂ, ਮੁੱਖ ਮੰਤਰੀ ਸਾਹਿਬ ਆਪ ਖੁਦ ਕਲਾਕਾਰ ਨੇ, ਮੈਂ ਤੁਹਾਡੇ ਰਾਹੀਂ ਅੱਜ ਇੱਥੇ ਉਹਨਾਂ ਦੇ ਬਹੁਤ ਸਾਰੇ ਨੁਮਾਇੰਦੇ ਇੱਥੇ ਬੈਠੇ ਨੇ, ਐਮਐਲਏ ਸਾਹਿਬਾਨ ਬੈਠੇ ਨੇ ਜਾਂ ਬਿਊਰੋਕ੍ਰੇਸੀ ਬੈਠੀ ਹੈ, ਮੈਂ ਉਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਉਸ ਆਡੀਟੋਰੀਅਮ ਬਣਾ ਕੇ ਵੀ ਲੋਕਾਂ ਨੂੰ ਸਮਰਪਿਤ ਕੀਤਾ ਜਾਵੇ ਤੇ ਭੱਲਾ ਸਾਹਿਬ ਵਰਗੇ ਜਿਹੜੇ ਸਾਡੇ ਬਹੁਤ ਵੱਡੇ ਵੱਡੇ ਆਰਟਿਸਟ ਨੇ, ਕਲਾਕਾਰ ਨੇ, ਉਹਨਾਂ ਦੀ ਯਾਦਗਾਰਾਂ ਵੀ ਉੱਥੇ ਬਣਾਈਆਂ ਜਾਣ ਤਾਂ ਕਿ ਉਹ ਸਦਾ ਅਮਰ ਰਹਿਣ ਤੇ ਲੋਕ ਸਿੱਖਦੇ ਰਹਿਣ।
ਨਹੀਂ, ਉਹ ਸਥਾਨ ਜਿਹਨੂੰ ਮੀਡੀਆ ਵਾਲੇ ਇਹ ਕਹਿਣ ਕਿ ten most most visiting places of Chandigarh, Mohali, Punjab ਕੀ ਨੇ। ਇੰਨਾ ਇਕੱਠ, ਇੰਨੇ ਸੁਨੇਹੇ ਆਪਾਂ ਕਦੇ ਵੀ ਕਿਸੇ ਪੋਲੀਟੀਕਲ ਸ਼ਖਸੀਅਤ ਤੇ, ਕਿਸੇ ਬਾਲੀਵੁੱਡ, ਹਾਲੀਵੁੱਡ ਸ਼ਖਸੀਅਤ ਤੇ ਨਹੀਂ ਦੇਖੇ ਸੀ।
ਅੱਜ ਮੈਂ ਖਾਸ ਤੌਰ ਤੇ ਰਾਹੁਲ ਜੀ ਦਾ ਜਿਹੜਾ ਮੈਸੇਜ ਪੜ੍ਹ ਕੇ ਸੁਣਾਉਣਾ ਹੈ ਕਿ ਡੀਅਰ ਸ਼੍ਰੀਮਤੀ ਪਰਮਦੀਪ ਕੌਰ ਭੱਲਾ ਜੀ, I am deeply saddened by the demise of your husband, Shri Jaswinder Singh Bhalla.
ਇਹ ਜਿਹੜਾ ਵਿਰਾਗ, ਇਹ ਜਿਹੜਾ ਅੱਜ ਦਾ ਸਾਰੀ ਸੰਗਤ ਦਾ, ਸਾਰੇ ਦਰਸ਼ਕਾਂ ਦਾ, ਦੁਨੀਆ ਦੇ ਵੱਖ-ਵੱਖ ਦੇਸ਼ਾਂ ਤੋਂ ਆਏ ਹੋਏ ਤੇ ਸੁਣ ਰਹੇ ਤੇ ਮੌਜੂਦ ਜਿਹੜੇ ਨੇ, ਸੋ ਉਹਨਾਂ ਦੇ ਵਿੱਚ ਉੱਥੇ ਮੈਂ governor cocks the message ਪੜ੍ਹਨ ਲੱਗਿਆ briefly.
His remarkable wit and humor enthralled audience across the world. Shri Jaswinder Singh Bhalla ji artistic brilliance and able to capture the essence of life in Punjab was credible.
To the to Pukhraj Bhalla Mohali, to the family and loved one, ਸਾਰਿਆਂ ਲਈ ਆ mister Jaswinder Singh Bhalla.
The memorable characters he played left a lasting imprint on the public memory.
On behalf of the state of Utah and in my personal capacity, I
He made lakhs of people laugh, and I am Sure he will be continue to evoke joyful memories long after he is gone.
I extend my deepest condolences on Jaswinder, on the passing of Jaswinder Singh Ji Bhalla, a gifted artist, beloved family man, and cult- cultural icon.
I can understand the profound grief of uh, logi- uh, losing a dear one. I wish you and your family strength in his, in this difficult time.
I had the honor of meeting Mister Bhalla in two thousand fifteen when he and his co-star, Mister Bal Mukand Sharma, introdu- were introduced to
Sincerely, Rahul Gandhi ji. Thank you very much. ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਤੇ ਅੰਤ ਵਿੱਚ ਮੈਂ ਉਸ
M L A ਸਾਹਿਬ ਜਿਹੜੇ ਇੱਥੇ ਤੇ
me by Manmohan Singh Grewal.
ਜੇ।
Even in that brief encounter, Mister Bhalla's warmth, humor, and humility left a lasting impression.
ਤੁਹਾਨੂੰ वाले वक्तव्य थे। radio और स्टेज से लेकर फिल्मों तक उन्होंने अपनी विशिष्ट शैली, व्यंग से लोगों को न केवल हंसाया बल्कि समाज की अनेक कुरीतियों पर करारी चोट भी की।
Mister Bhalla's passing is an immeasurable loss to the Bollywood and Punjabi film industry.
उनके द्वारा रचे गए किरदार, संवाद।